ਭੂਤ ਪ੍ਰੇਤ, ਫਿਰ ਕਈ ਬੰਦੇ ਇਦਾਂ ਦੀਆਂ ਗੱਲਾਂ ਵੀ ਨਾਲ ਹੀ ਦਿਮਾਗ 'ਚ ਆ ਜਾਂਦੀਆਂ ਵੀ ਲੈ ਯਾਰ, ਬਾਣੀ ਵਿੱਚ ਲਿਖਿਆ ਤੇ ਹੈ ਵੀ ਭੂਤ ਤੇ ਪ੍ਰੇਤ ਹੈ, ਭੂਤਾਂ ਪ੍ਰੇਤਾਂ ਦਾ ਨਾਂ ਤੇ ਬਾਣੀ 'ਚ ਆਉਂਦਾ ਹੈ। ਜਦੋਂ ਬਾਣੀ 'ਚ ਲਿਖਿਆ ਵੀ ਹੈ ਭੂਤ ਪ੍ਰੇਤ, ਖਾਸ ਕਰਕੇ ਬਹੁਤੇ ਲੋਕ ਨਾ ਇਸ ਸ਼ਬਦ ਦਾ ਹਵਾਲਾ ਦੇਣਗੇ ਵੀ ਬਾਣੀ 'ਚ ਲਿਖਿਆ ਹੈ, Ant Kaal Jo Mandar Simrai, Aisi Chinta Mein Je Marey, ਪ੍ਰੇਤ ਜੋਨ ਵਲ ਵਲ ਉਤਰੈ। ਵੀ ਜਿਹੜਾ ਬੰਦਾ ਘਰ ਵੱਲ ਧਿਆਨ ਰੱਖਦਾ ਹੈ, ਘਰ ਬੰਨੀ ਜਿਹਦੀ ਸੁਰਤ ਚਲੀ ਜਾਵੇ ਮਰਨ ਤੋਂ ਬਾਅਦ, ਉਹ ਪ੍ਰੇਤ ਬਣ ਜਾਂਦਾ। ਬਹੁਤੇ ਬੰਦੇ ਇਹਦਾ ਹਵਾਲਾ ਦਿੰਦੇ ਆ ਵੀ ਇਦਾਂ ਕਲੀਅਰ ਲਿਖਿਆ, ਜਿਹੜਾ ਅੰਤ ਵੇਲੇ ਲਕਸ਼ਮੀ ਮਾਇਆ ਨੂੰ ਯਾਦ ਕਰਦਾ ਮਰ ਗਿਆ, ਕਹਿੰਦੇ ਉਹਦਾ ਅਗਲਾ ਜਨਮ ਸੱਪ ਦਾ ਬਣੇਗਾ, ਸਰਪ ਜੋਨ ਵਲ ਵਲ ਉਤਰੈ, ਸੱਪ ਬਣੂ, ਸਿੱਧਾ ਅਰਥ ਇਹ ਹੈ। ਅਗਲਾ ਜਿਹੜਾ ਹੈ ਇਹ ਵੀ ਸੁਣ ਲਓ। ਹਾਂਜੀ।
Ant Kaal Jo Istri Simrai, Aisi Chinta Mein Je Marey, ਬੇਸਵਾ ਜੋਨ ਵਲ ਵਲ ਅਵਤਰੈ।
ਜਿਹੜਾ ਕਹਿੰਦੇ ਇਸਤਰੀ ਨੂੰ ਅੰਤ ਸਮੇਂ ਯਾਦ ਕਰਦਾ ਮਰ ਗਿਆ, ਉਹ ਵੇਸ਼ਵਾ ਬਣੇਗਾ, ਅਗਲਾ ਜਨਮ ਉਹਨੂੰ ਵੇਸ਼ਵਾ ਦਾ ਮਿਲੇਗਾ। ਵੇਸ਼ਵਾ ਜੋਨ ਵਲ ਵਲ ਉਤਰੈ, ਕਹਿੰਦੇ ਮੁੜ ਮੁੜ ਕੇ ਉਹ ਵੇਸ਼ਵਾ ਬਣੇਗਾ, ਵੇਸ਼ਵਾ ਦੀ ਉਹਨੂੰ ਜੂਨੀ ਮਿਲੇਗੀ। ਇਹੀ ਅਰਥ ਬਣਿਆ ਨਾ ਸਿੱਧਾ ਜਿਹਾ। ਅਗਲਾ ਵੀ ਸੁਣ ਲਓ।
Ant Kaal Jo Ladke Simrai, Aisi Chinta Mein Je Marey, ਸੂਕਰ ਜੋਨ ਵਲ ਵਲ ਅਵਤਰੈ।
ਜਿਹੜਾ ਅੰਤਕਾਲ ਅੰਤ ਸਮੇਂ ਬੱਚਿਆਂ ਨੂੰ ਯਾਦ ਕਰਦਾ ਮਰ ਗਿਆ, ਕਹਿੰਦੇ ਉਹਨੂੰ ਸੂਰੀ ਦੀ ਜੂਨ ਮਿਲੇਗੀ, ਸੂਰ ਬਣੇਗਾ। ਸੂਰੀ ਦੇ 18 18 ਹੁੰਦੇ ਆ, ਵੀ ਹੁਣ ਰੱਜ ਲੈ ਬੱਚੇ ਬੱਚੇ ਕਰਦਾ ਮਰ ਗਿਆ। ਚਲੋ ਅੱਗੇ ਵੀ ਸੁਣ ਲਓ।
Ant Kaal Jo Mandar Simrai, Aisi Chinta Mein Je Marey, ਪ੍ਰੇਤ ਜੋਨ ਵਲ ਵਲ ਅਵਤਰੈ।
ਜਿਹੜਾ ਅੰਤ ਸਮੇਂ ਘਰ ਘਰ ਕਰਦਾ ਮਰ ਗਿਆ, ਜਿਹਦਾ ਧਿਆਨ ਘਰ ਵਿੱਚ ਚਲਿਆ ਗਿਆ, ਕਹਿੰਦੇ ਪ੍ਰੇਤ ਦੀ ਜੂਨੀ ਉਹਨੂੰ ਮਿਲੇਗੀ, ਅਗਲਾ ਜਨਮ ਉਹਦਾ ਪ੍ਰੇਤ ਦਾ ਹੋਊ। ਲਾਸਟ ਵੀ ਸੁਣ ਲਓ। ਹਾਂਜੀ।
Ant Kaal Narayan Simrai, Aisi Chinta Mein Je Marey, ਬਦਤ ਤੇ ਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੇ ਹਿਰਦੈ ਬਸੈ।
ਜਿਹੜਾ ਕਹਿੰਦੇ ਅੰਤ ਵੇਲੇ ਰੱਬ ਰੱਬ ਕਰਦਾ ਮਰੇਗਾ, ਕਹਿੰਦੇ ਉਹਨੂੰ ਮੁਕਤੀ ਮਿਲ ਜਾਏਗੀ। ਰੱਬ ਜਿਹਦੇ ਅੰਦਰ ਸੁਰਤ ਵਿੱਚ ਪਰਮਾਤਮਾ ਆ ਗਿਆ, ਉਹਦੀ ਮੁਕਤੀ ਹੋ ਜੂ। ਹੁਣ ਇਹ ਅਰਥ ਹੈ ਜੀ ਸਿੱਧਾ, ਟੀਕਾਕਾਰਾਂ ਨੇ ਇਹੋ ਹੀ ਅਰਥ ਕੀਤੇ ਹੈ ਇਸ ਸ਼ਬਦ ਜਿਹੜੇ ਟੀਕਾਕਾਰਾਂ ਨੇ ਕੀਤੇ ਆ, ਉਹ ਇਹੀ ਅਰਥ ਹੈ। ਪਰ ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ ਹੈ, ਜਵਾਬ ਦਿਓ ਤੁਸੀਂ, ਹੁਣ ਮੈਨੂੰ ਜਵਾਬ ਦਿਓ। ਇੱਥੇ ਇੱਕ ਨਾ ਸ਼ਬਦ ਪੜ੍ਹਿਆ, ਆਪਣੇ ਬੇਧਿਆਨੀ 'ਚ ਜਦੋਂ ਲੰਘ ਜਾਂਦਾ ਫਿਰ ਕੁਐਸਚਨ ਨਹੀਂ ਖੜਾ ਹੁੰਦਾ। ਜੇ ਸੋਚੀਏ, ਵਿਚਾਰੋ, ਵਿਵੇਕੀ ਬਣੋ, ਫਿਰ ਸਮਝ ਆਏਗੀ। ਇੱਥੇ ਇੱਕ ਪੰਕਤੀ ਆਪਾਂ ਗਾਈ ਹੈ, Ant Kaal Jo ਇਸਤਰੀ ਸਿਮਰੈ Aisi Chinta Mein Je Marey. ਅੰਤ ਵੇਲੇ ਜਿਹੜਾ ਇਸਤਰੀ ਨੂੰ ਯਾਦ ਕਰਦਾ ਮਰ ਗਿਆ, ਉਹਨੂੰ ਜੂਨੀ ਕਾਹਦੀ ਮਿਲੂ? ਵੇਸ਼ਵਾ ਜੋਨ ਵਲ ਵਲ ਔਤਰੈ। ਹੁਣ ਮੈਨੂੰ ਇੱਕ ਜਵਾਬ ਦਿਓ, ਵੇਸ਼ਵਾ ਦੀ ਜੂਨੀ ਹੁੰਦੀ ਹੈ? ਵੇਸ਼ਵਾ ਕੀ ਹੈ? ਔਰਤ ਹੈ। ਵੇਸ਼ਵਾ ਦੀ ਜੂਨੀ ਤੇ ਕੋਈ ਹੁੰਦੀ ਨਹੀਂ। ਉਹ ਤੇ ਕੀ ਹੈ? ਭਈ ਪ੍ਰਾਪਤ ਮਾਨੁਖ ਦੇਹੁਰੀ ਹੈ, ਉਹ ਤੇ ਮਨੁੱਖਾ ਦੇਹ ਹੈ। ਵੇਸ਼ਵਾ ਦੀ ਜੂਨੀ ਨਹੀਂ ਹੁੰਦੀ। ਵੇਸ਼ਵਾ ਵੀ ਕਦੇ ਨਾ ਕਦੇ ਕਿਸੇ ਨਾ ਕਿਸੇ ਦੇ ਘਰ ਵਿੱਚ ਧੀ ਬਣ ਕੇ ਜੰਮੀ ਹੁੰਦੀ ਹੈ। ਵੇਸ਼ਵਾ ਤੇ ਬਾਅਦ ਚ ਬਣਦੀ ਹੈ, ਧੀ ਜੰਮੀ ਸੀ, ਵੇਸ਼ਵਾ ਬਾਅਦ ਚ ਬਣੀ ਸੀ। ਵੇਸ਼ਵਾ ਦੀ ਜੂਨੀ, ਇਹਦਾ ਮਤਲਬ ਜੂਨੀ ਦੀ ਗੱਲ ਨਹੀਂ, ਇੱਥੇ ਬਿਰਤੀ ਦੀ ਗੱਲ ਚੱਲ ਰਹੀ ਹੈ। ਆਖੋ ਸਤਨਾਮ ਵੇਸ਼ਵਾ ਜੂਨੀ ਹੁੰਦੀ ਹੈ ਕਿ ਵੇਸ਼ਵਾ ਬਿਰਤੀ ਹੁੰਦੀ ਹੈ?
ਸ੍ਰੀ ਵਾਹਿਗੁਰੂ।
ਜਵਾਬ ਦਿਓ। ਵੇਸ਼ਵਾ ਜੂਨ ਹੁੰਦੀ ਹੈ ਕਿ ਬਿਰਤੀ? ਬੋਲੋ। ਬਿਰਤੀ। ਇੱਥੇ ਫਿਰ ਇਹ ਸ਼ਬਦ ਵਿੱਚ ਕਾਹਦੀ ਗੱਲ ਚੱਲ ਰਹੀ ਹੈ? ਬਿਰਤੀਆਂ ਦੀ ਕਿ ਜੂਨੀਆਂ ਦੀ? ਬਿਰਤੀਆਂ ਦੀ। ਭੁਲੇਖਾ ਉਦੋਂ ਪੈਂਦਾ ਜਦੋਂ ਸ਼ਬਦ ਜੂਨੀ ਵਰਤਿਆ। ਭਾਵ ਕਿ ਜਿਵੇਂ ਹੁਣ ਅਸੀਂ ਫਿਰਦੇ ਵੇਖਦੇ ਆ ਨਾ ਵੀ ਸੱਪ ਜਾਂਦਾ ਹੈ, ਕਿ ਸੁਣਿਆ ਹੈ ਕਿ ਸੱਪ ਦਾ ਕਹਿੰਦੇ ਮਾਇਆ ਤੇ ਵਾਸਾ ਹੁੰਦਾ ਹੈ, ਕਹਿੰਦੇ ਜਿਹਦਾ ਧਿਆਨ ਭਾਈ ਮਾਇਆ 'ਚ ਹੀ ਰਹਿੰਦਾ ਹੈ, ਉਹ ਕਹਿੰਦੇ ਜਿਉਂਦਾ ਜਾਗਦਾ ਇਹਨੂੰ ਬੰਦਾ ਨਾ ਮੰਨੋ, ਇਹ ਤੇ ਸੱਪ ਹੀ ਹੈ। ਆਖੋ ਸਤਨਾਮ। ਇਹਨੇ ਬੰਦਾ ਨਹੀਂ ਬਣਿਆ, ਇਹ ਤੇ ਸੱਪ ਦੀ ਜੋਨ ਭੁਗਤ ਕੇ ਅੰਤ ਸਮੇਂ ਤੱਕ ਇਹਨੇ ਤੇ ਮਾਇਆ ਦਾ ਖਹਿੜਾ ਛੱਡਿਆ ਹੀ ਨਹੀਂ। ਇਹ ਬੰਦਾ ਮਾਇਆ ਮਾਇਆ ਹੀ ਕਰਦਾ ਰਿਹਾ ਸਾਰੀ ਜ਼ਿੰਦਗੀ, ਮਾਇਆ ਪਿੱਛੇ ਹੀ ਰੋਂਦਾ ਰਿਹਾ, ਮਾਇਆ ਪਿੱਛੇ ਹੀ ਤੜਫਦਾ ਰਿਹਾ, ਲੜਾਈਆਂ ਕਲੇਸ਼ ਇਹਨੇ ਮਾਇਆ ਪਿੱਛੇ ਹੀ ਕੀਤੇ ਐ। ਧਿਆਨ ਨਾਲ ਸੁਣੋ, ਅੰਤ ਸਮੇਂ ਤੱਕ ਜਿਹਨੇ ਮਾਇਆ ਦਾ ਖਹਿੜਾ ਹੀ ਨਹੀਂ ਛੱਡਿਆ, ਇਹਦੇ ਧਿਆਨ ਬਿਰਤੀ ਅੰਦਰੋਂ ਇਹ ਹਰ ਵੇਲੇ ਮਾਇਆ ਨਾਲ ਹੀ ਲਿਪਟਿਆ ਰਿਹਾ, ਲਿਪਟਿਆ ਰਿਹਾ, ਹਰ ਵੇਲੇ ਮਾਇਆ ਦਾ ਹੀ ਧਿਆਨ ਰਿਹਾ, ਰੱਬ ਵਾਲੇ ਪਾਸੇ ਧਿਆਨ ਨਹੀਂ ਗਿਆ, ਮਾਇਆ ਵਿੱਚ ਹੀ ਇਹਦੀ ਸੁਰਤ ਲੱਗੀ ਰਹੀ। ਇਹਦਾ ਮਤਲਬ ਭਾਈ ਇਹ ਅੰਤ ਸਮੇਂ ਤੱਕ, ਅੰਤ ਕਾਲ, ਅੰਤ ਸਮੇਂ ਤੱਕ ਜਿਹੜਾ ਮਾਇਆ ਮਾਇਆ ਹੀ ਕਰਦਾ ਰਿਹਾ, ਇਹ ਨਾ ਮੰਨੋ ਇਹ ਬੰਦਾ ਸੀ, ਕਹਿੰਦੇ ਤੇ ਸੱਪ ਦੀ ਜੋਨੀ ਭੋਗ ਕੇ ਗਿਆ।
Ant Kaal Jo Lakshmi Simrai, ਮਾਇਆ ਮਾਇਆ ਹੀ ਸਿਮਰਦਾ ਰਿਹਾ। Aisi Chinta Mein Je Marey, ਇਸੇ ਚਿੰਤਾ 'ਚ ਹੀ ਮਰ ਗਿਆ। ਅੰਤ ਸਮੇਂ ਤੱਕ ਖਹਿੜਾ ਨਹੀਂ ਛੱਡਿਆ ਉਹਨੇ ਮਾਇਆ ਦਾ, ਇਸੇ ਚਿੰਤਾ 'ਚ ਹੀ ਮਰ ਗਿਆ ਵੀ ਮਾਇਆ ਹੋਰ ਕਿਵੇਂ ਆਵੇ, ਹੋਰ ਕਿਵੇਂ ਆਵੇ। ਕਹਿੰਦੇ ਫਿਰ ਭਾਈ ਸਰਪ ਜੋਨ ਵਲ ਵਲ ਔਤਰੈ, ਕਹਿੰਦੇ ਇਹ ਸੱਪ ਹੀ ਸੀ, ਮੁੜ ਮੁੜ ਕੇ ਸੱਪ ਹੀ ਬਣਿਆ ਰਿਹਾ। ਇਹ ਬੰਦਾ ਤੇ ਸਾਰੀ ਜ਼ਿੰਦਗੀ ਬਣਿਆ ਹੀ ਨਹੀਂ, ਇਨਸਾਨ ਤੇ ਇਹ ਬਣਿਆ ਹੀ ਨਹੀਂ, ਇਹ ਸੱਪ ਹੀ ਸੀ, ਇਹ ਬੰਦਾ ਨਹੀਂ ਸੀ, ਸੱਪ ਹੀ ਸੀ। ਇਹ ਤੇ ਮਾਇਆ 'ਚ ਹੀ ਲਿਪਟਿਆ ਰਿਹਾ। ਅੱਗੇ ਫਿਰ ਕੀ ਸੀ? ਪੜੋ ਅਗਲੀ ਪੰਕਤੀ।
Ant Kaal Jo Istri Simrai, Aisi Chinta Mein Je Marey, ਬੇਸਵਾ ਜੋਨ ਵਲ ਵਲ ਔਤਰੈ।
ਤੇ ਜਿੰਨੇ ਅੰਤ ਸਮੇਂ ਤੱਕ ਇਸਤਰੀ ਨੂੰ ਯਾਦ ਕੀਤਾ ਹੈ, ਚਾਹੇ ਕੋਈ ਬੀਬੀ ਹੈ ਚਾਹੇ ਕੋਈ ਭਾਈ ਹੈ, ਹਰ ਵੇਲੇ ਪਰਾਈ ਇਸਤਰੀ 'ਚ ਧਿਆਨ ਰਿਹਾ ਤੇ ਬੀਬੀ ਦਾ ਪਰਾਏ ਮਰਦ 'ਚ ਧਿਆਨ ਰਿਹਾ। ਕਹਿੰਦੇ ਵੇਖਣ ਨੂੰ ਤੇ ਲੱਗਦਾ ਸੀ ਵੀ ਠੀਕ ਹੈ, ਪਰ ਕਹਿੰਦੇ ਹਰ ਵੇਲੇ ਧਿਆਨ ਤੇ ਬਗਾਨਿਆਂ 'ਚ, ਵੇਸ਼ਵਾ ਦਾ ਧਿਆਨ ਵੀ ਬਗਾਨਿਆਂ 'ਚ ਹੀ ਰਹਿੰਦਾ। ਕਹਿੰਦੇ ਵੇਖਣ ਨੂੰ ਤੇ ਬੰਦਾ ਹੀ ਸੀ, ਪਰ ਇਹਦਾ ਧਿਆਨ ਆਂਢ ਗੁਆਂਢ ਵਿੱਚ ਹੀ, ਇਹਦਾ ਅੰਦਰੋਂ ਵੀ ਉੱਥੇ ਮੇਰਾ ਸੰਬੰਧ ਬਣੇ, ਉੱਥੇ ਬਣੇ, ਉੱਥੇ ਬਣੇ, ਉੱਥੇ ਬਣੇ। ਕਹਿੰਦੇ ਅੰਦਰੋਂ ਤੇ ਇਹ ਵੇਸ਼ਵਾ ਹੀ ਸੀ। ਆਖੋ ਸਤਨਾਮ। ਜਿਹੜਾ ਇੱਕ ਤੇ ਧਿਆਨ ਨਹੀਂ ਟਿਕਾ ਸਕਿਆ, ਬਿਰਤੀ ਕਰਕੇ ਕੀ ਹੈ ਵੇਸ਼ਵਾ। ਵੇਸ਼ਵਾ ਕਈਆਂ ਨਾਲ ਖੇਹ ਖਾਂਦੀ ਹੈ। ਕਹਿੰਦੇ ਇਹਦਾ ਮਨ ਵੀ ਜਿਹੜਾ ਡੋਲਦਾ ਹੀ ਰਿਹਾ, ਇੱਕ ਰੱਬ ਨਾਲ ਨਹੀਂ ਜੁੜ, ਇੱਕ ਘਰ ਵਾਲੀ ਨਾਲ ਨਹੀਂ ਇਹਦਾ ਪ੍ਰੇਮ ਪਿਆ। ਬਿਰਤੀ ਕਰਕੇ ਇਹ ਵੇਸ਼ਵਾ ਸੀ। ਵੇਖਣ ਨੂੰ ਉਹ ਭਾਈ ਚਾਹੇ ਬੀਬੀ ਕੋਈ ਹੋਵੇ, ਆਪਣੀ ਗੱਲ ਵੀ ਹੈ ਜੀ, ਇਹ ਬੀਬੀ ਦੀ ਗੱਲ ਨਹੀਂ, ਵੇਸ਼ਵਾ ਕੱਲੀ ਬੀਬੀ ਨਹੀਂ, ਆਪਣੇ ਚੋਂ ਵੀ ਜਿਹੜੇ ਬੰਦੇ ਦਾ ਧਿਆਨ ਐਦਾਂ ਹੀ ਖੰਡਾ 'ਚ ਰਹਿੰਦਾ ਹੈ ਵੀ ਉਹ ਬੀਬੀ ਵੀ ਹੈ, ਇੱਕ ਉਹ ਵੀ ਹੈ, ਇੱਕ ਉੱਥੇ ਵੀ ਹੈ, ਇੱਕ ਉੱਥੇ ਵੀ ਹੈ, ਕਹਿੰਦੇ ਜਿਹਦਾ ਐਦਾਂ ਦਾ ਧਿਆਨ ਰਹਿੰਦਾ ਹੈ, ਉਹ ਕਹਿੰਦੇ ਚੰਦਰਿਆ ਤੂੰ ਤੇ ਵੇਸ਼ਵਾ ਦੀ ਜੋਨੀ ਹੋਈ ਭੋਗੀ ਹੈ, ਬਿਰਤੀ ਤੇ ਤੇਰੀ ਵੇਸ਼ਵਾ ਵਾਲੀ ਹੋਈ ਹੈ। ਤੂੰ ਨਾ ਸਮਝ ਵੀ ਤੂੰ ਗੁਰੂ ਦਾ ਸਿੱਖ ਬਣ ਗਿਆ, ਤੂੰ ਵੇਸ਼ਵਾ ਹੈ। ਵੇਸ਼ਵਾ ਵਾਲੀ ਸੁਰਤੀ ਤੇ ਤੇਰੇ ਅੰਦਰ ਵੀ ਉਹੀ ਕੁਝ ਚੱਲਦਾ ਹੈ, ਵੇਸ਼ਵਾ ਦੇ ਅੰਦਰ ਵੀ ਉਹੀ ਕੁਝ ਚੱਲਦਾ ਹੈ। ਵੇਸ਼ਵਾ ਵੀ ਕਈਆਂ ਬਾਰੇ ਸੋਚਦੀ ਰਹਿੰਦੀ, ਤੂੰ ਵੀ ਕਈਆਂ ਬਾਰੇ ਸੋਚਦਾ ਹੈ। ਇੱਕ ਪਤੀ ਨਹੀਂ ਨਾ ਹੁੰਦਾ ਉਹਦਾ, ਉਹ ਕਈਆਂ ਬਾਰੇ ਸੋਚਦੀ ਹੈ। ਕਹਿੰਦੇ ਤੂੰ ਵੀ ਕਈਆਂ ਬਾਰੇ ਸੋਚਦਾ ਹੈ, ਤੇ ਤੂੰ ਕਿਹੜਾ ਵੇਸ਼ਵਾ ਤੋਂ ਘੱਟ ਹੈ? ਆਖੋ ਸਤਨਾਮ। ਵੇਸ਼ਵਾ ਬਣੇਗਾ, ਦੱਸੋ ਬਈ, ਵੇਸ਼ਵਾ ਬਣੇਗਾ ਉਹ ਅਗਲੇ ਜਨਮ 'ਚ? ਉਹ ਤੇ ਅੱਜ ਵੇਸ਼ਵਾ ਹੈ। ਆਖੋ ਸਤਨਾਮ। ਬਣਿਆ ਹੋਇਆ ਉਹ ਤੇ ਬਿਰਤੀ ਕਰਕੇ ਅੱਜ ਵੇਸ਼ਵਾ ਹੈ। ਅੰਤ ਸਮੇਂ ਤੱਕ ਜਿੰਨੇ ਇਹ ਦਿਮਾਗ ਸਾਫ਼ ਨਾ ਕੀਤਾ, ਉਹ ਤੇ ਵੇਸ਼ਵਾ ਹੀ ਜੋਨੀ ਭੋਗ ਕੇ ਗਿਆ। ਅੰਤ ਕਾਲ ਜੋ ਇਸਤਰੀ ਸਿਮਰੈ, Aisi Chinta Mein Je Marey. ਇਸੇ ਸੋਚਾਂ ਵਿੱਚ ਹੀ ਜੇ ਬੰਦਾ ਮਰ ਗਿਆ ਤੇ ਵੇਸ਼ਵਾ ਜੋਨ ਵਲ ਵਲ ਉਤਰਿਆ, ਮੁੜ ਮੁੜ ਕੇ ਵੇਸ਼ਵਾ ਹੀ ਬਣਦਾ ਰਿਹਾ। ਅਗਲਾ ਫਿਰ ਕੀ ਸੀ ਪੜੋ।
Ant Kaal Jo ਲੜਕੇ ਸਿਮਰੈ, Aisi Chinta Mein Je Marey, ਸੂਕਰ ਜੋਨ ਵਲ ਵਲ ਔਤਰੈ।
ਬਾ ਜਿਹੜਾ ਅੰਤ ਸਮੇਂ ਤੱਕ ਬੱਚਿਆਂ ਨੂੰ ਹੀ ਧਿਆਨ ਜਿਹਦਾ ਬੱਚਿਆਂ ਵਿੱਚ ਹੀ ਰਿਹਾ, ਉਹ ਤੇ ਕਹਿੰਦੇ ਫਿਰ ਸੂਰੀ ਵਾਲਾ ਹੀ ਜੋਨ ਭੋਗੀ ਉਹਨੇ। ਸੂਰੀ ਦੇ ਬੱਚੇ ਬਹੁਤ ਹੁੰਦੇ ਨੇ, ਬਹੁਤੇ ਹੋਣ ਕਰਕੇ ਸੂਰੀ ਨੂੰ ਧਿਆਨ ਵੀ ਬਹੁਤਾ ਦੇਣਾ ਪੈਂਦਾ। ਕਹਿੰਦੇ ਤੇਰਾ ਰੱਬ ਵਾਲੇ ਪਾਸੇ ਧਿਆਨ ਨਹੀਂ ਲੱਗਿਆ, ਤੇਰਾ ਧਿਆਨ ਤੇ ਬੱਚਿਆਂ 'ਚ ਹੀ ਰਿਹਾ। ਉਹ ਜਿਵੇਂ ਸੂਰੀ ਦੇ ਬਾਹਲੇ ਹੁੰਦੇ ਨੇ, ਉਹਨਾਂ ਨੂੰ ਹੀ ਸਾਂਭਦੀ ਤੁਰੀ ਫਿਰਦੀ। ਕਹਿੰਦੇ ਤੂੰ ਵੀ ਇਹਨਾਂ ਜੋਗਾ ਹੀ ਰਹਿ ਗਿਆ, ਤੂੰ ਤੇ ਜਿਉਂਦਾ ਹੀ ਸੂਰ ਐ। ਆਖੋ ਸਤਨਾਮ। ਜਿਉਂਦਾ ਹੀ ਸੂਰ ਰਿਹਾ। ਕਹਿੰਦੇ ਬਣੇਗਾ ਨਹੀਂ, ਬਣਿਆ ਪਿਆ ਸੂਰ ਬਣੇਗਾ, ਅੱਜ ਤਿਆਰ ਹੀ ਹੈ, ਅੱਜ ਬਣਿਆ ਹੋਇਆ ਹੈ, ਨਿਕਲ ਇਹਦੇ ਚੋਂ। ਤੇ ਸੁਣਿਆ ਵੇਖੋ, ਇਹ ਪ੍ਰਚਲਿਤ ਗੱਲ ਸੀ ਪੁਰਾਣੇ ਸਮੇਂ 'ਚ, ਜਦੋਂ ਸਿੱਖ ਧਰਮ ਪੈਦਾ ਨਹੀਂ ਸੀ ਨਾ ਹੋਇਆ, ਉਦੋਂ ਪਹਿਲਾਂ ਇਹ ਪ੍ਰਚਲਿਤ ਸੀ ਵੀ ਪ੍ਰੇਤ ਹੁੰਦੇ ਨੇ, ਪ੍ਰੇਤ ਘਰਾਂ 'ਚ ਵਾਸਾ ਕਰਦੇ ਆ। ਪ੍ਰੇਤ ਕਹਿੰਦੇ ਘਰਾਂ 'ਚ ਜਦੋਂ ਬੰਦਾ ਮਰ ਜਾਂਦਾ ਹੈ, ਉਹ ਘਰ 'ਚ ਉਹਨੂੰ ਰਹਿਣਾ ਨਹੀਂ ਮਿਲਦਾ ਮੁੜ ਕੇ, ਫਿਰ ਉਸੇ ਘਰ ਵਿੱਚ ਹੀ ਤੁਰਿਆ ਫਿਰਦਾ, ਪ੍ਰੇਤ ਬਣ ਜਾਂਦਾ ਹੈ। ਇੱਥੇ ਭਗਤ ਤਰਲੋਚਨ ਜੀ ਕਹਿੰਦੇ ਆ, ਕਹਿੰਦੇ ਭਾਈ ਹਰ ਵੇਲੇ ਧਿਆਨ ਤੇ ਤੇਰਾ ਤੇਰੇ ਘਰ 'ਚ ਹੀ ਰਿਹਾ। ਹੁਣ ਕਈ ਬੰਦੇ ਇੱਥੇ ਬੈਠੇ ਐ, ਏਦਾਂ ਹੀ ਮਨ ਚ ਆਈ ਜਾਂਦਾ, ਓਏ ਘਰੇ ਨਾ ਕੋਈ ਆ ਗਿਆ ਹੋਵੇ, ਓਏ ਉਹ ਮੇਰੀ ਚੀਜ਼ ਪਈ ਕੋਈ ਚੱਕ ਕੇ ਨਾ ਲੈ ਜੇ, ਓਏ ਘਰੇ ਮੇਰੇ ਕੋਈ ਆ ਨਾ ਵੜੇ। ਚਿੰਬੜਿਆ ਕਾਹਦੇ ਨਾਲ ਹੈ? ਸਰੀਰ ਇੱਥੇ ਬੈਠਾ ਪਰ ਚਿੰਬੜਿਆ ਕਾਹਦੇ ਨਾਲ ਹੈ? ਘਰ ਨਾਲ। ਜਿਉਂਦਾ ਹੀ ਘਰ ਨਾਲ ਹੀ ਚਿੰਬੜਿਆ ਹੋਇਆ। ਤੇ ਬੰਦਾ ਮਰਨ ਲੱਗਦਾ ਹੈ ਤਾਂ ਵੀ ਏਦਾਂ ਹੀ ਸੋਚੀ ਜਾਂਦਾ, ਯਾਰ ਮੇਰਾ ਇਸ ਘਰ 'ਚ ਰਹਿਣਾ ਨਹੀਂ ਮਿਲਿਆ, ਮੈਂ ਏਡਾ ਘਰ ਬਣਾਇਆ ਸੀ, ਮੈਂ ਏਦਾਂ। ਉਹਦਾ ਧਿਆਨ ਉਹਦਾ ਘਰ 'ਚ ਰਿਹਾ, ਚਿੰਬੜਿਆ ਘਰ 'ਚ ਰਿਹਾ। ਉਹ ਕਹਿੰਦੇ ਚੰਦਰਿਆ ਤੂੰ ਤੇ ਫਿਰ ਜਿਉਂਦਾ ਹੀ ਪ੍ਰੇਤ ਸੀ। ਆਖੋ ਸਤਨਾਮ। ਤੂੰ ਤੇ ਬੰਦੇ ਵਾਲੀ ਗੱਲ ਹੀ ਨਹੀਂ ਤੇਰੇ 'ਚ, ਤੇ ਇਨਸਾਨੀਅਤ ਵਾਲੀ ਤੇ ਗੱਲ ਹੀ ਨਹੀਂ ਤੇਰੇ, ਤੂੰ ਤੇ ਘਰ ਨਾਲ ਹੀ ਚਿੰਬੜਿਆ ਰਿਹਾ ਸਾਰੀ ਜ਼ਿੰਦਗੀ। ਘਰ ਬਣਾਉਣਾ, ਹਾਏ ਮੇਰਾ ਘਰ, ਹਾਏ ਮੇਰਾ ਘਰ। ਸਰੀਰ ਤੇਰਾ ਜਿੱਥੇ ਮਰਜ਼ੀ ਫਿਰਦਾ ਰਿਹਾ, ਚਿੰਬੜਿਆ ਤੇ ਤੂੰ ਘਰ ਨਾਲ ਹੀ ਰਿਹਾ। ਹੁਣ ਦੱਸੋ ਇਹ ਪ੍ਰੇਤ ਬਣੇਗਾ? ਪ੍ਰੇਤ ਤੇ ਅੱਜ ਬਣਿਆ ਪਿਆ। Ant Kaal Jo Mandar Simrai, ਅੰਤ ਸਮੇਂ ਤੱਕ ਜਿਹੜਾ ਘਰ ਨੂੰ ਹੀ ਯਾਦ ਕਰਦਾ ਰਿਹਾ ਤੇ ਇਹ ਸੋਚਦਾ ਸੋਚਦਾ ਹੀ ਉਹ ਮਰ ਗਿਆ। ਪੜੋ ਹੁਣ।
Ant Kaal Jo Mandar Simrai, Aisi Chinta Mein Je Marey, ਪ੍ਰੇਤ ਜੋਨ ਵਲ ਵਲ ਔਤਰੈ।
ਉਹ ਬਸ ਪ੍ਰੇਤ ਹੀ ਬਣਿਆ ਰਿਹਾ, ਮੁੜ ਮੁੜ ਕੇ ਉਹ ਉਹਦੀ ਬਿਰਤੀ, ਕਹਿੰਦੇ ਬਿਰਤੀ ਕਰਕੇ, ਬਿਰਤੀ ਵੇਖਣ ਨੂੰ ਬੰਦਾ ਸੀ, ਅੰਦਰੋਂ ਕਹਿੰਦੇ ਪ੍ਰੇਤ ਹੀ ਸੀ। ਵੇਖਣ ਨੂੰ ਬੰਦਾ ਸੀ ਪਰ ਅੰਦਰੋਂ ਸੂਰ ਹੀ ਸੀ। ਵੇਖਣ ਨੂੰ ਬੰਦਾ ਸੀ, ਅੰਦਰੋਂ ਸੱਪ ਹੀ ਸੀ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਸਰੀਰ ਬੰਦੇ ਵਾਲਾ ਸੀ, ਅੰਦਰੋਂ ਪਸ਼ੂ ਸੀ। ਸਰੀਰ ਬੰਦੇ ਵਾਲਾ ਸੀ, ਅੰਦਰੋਂ ਸੂਰ ਸੀ, ਅੰਦਰੋਂ ਸੱਪ ਸੀ, ਅੰਦਰੋਂ ਪ੍ਰੇਤ ਹੀ ਹੈ। ਕਹਿੰਦੇ ਕੱਖ ਨਹੀਂ ਇਹਦੇ ਪੱਲੇ, ਬੰਦਾ ਹੀ ਪ੍ਰੇਤ ਹੈ। ਵਿਗੜ ਕੇ ਅਕਲ ਨਾ ਲਈ ਤੇ ਬੰਦਾ ਪ੍ਰੇਤ ਹੈ। ਜਦੋਂ ਗੁਰੂ ਤੋਂ ਗਿਆਨ ਲੈ ਲਵੇ ਤੇ ਬੰਦਾ ਹੀ ਦੇਵਤਾ ਬਣ ਜਾਂਦਾ ਹੈ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਬੇਨਤੀ ਨੌਜਵਾਨ ਵੀਰੋ ਭਰਾਵੋ ਧਿਆਨ ਨਾਲ ਸੁਣੋ, ਬਜ਼ੁਰਗੋ ਧਿਆਨ ਨਾਲ ਸੁਣੋ। ਬੰਦਾ ਗੁਰੂ ਤੋਂ ਗਿਆਨ ਲੈ ਕੇ ਸਿਆਣਾ ਬਣ ਗਿਆ, ਬੰਦਾ ਹੀ ਦੇਵਤਾ ਹੈ। ਅਕਲ ਨਹੀਂ ਲਈ ਬੇਅਕਲ ਆ, ਬੇਅਕਲ ਹੈ ਜਿਹੜਾ, ਅਕਲ ਨਹੀਂ ਲਈ ਸਮਝਿਆ ਨਹੀਂ, ਬੰਦਾ ਹੀ ਵਿਗੜ ਕੇ ਭੂਤ ਪ੍ਰੇਤ ਹੈ, ਹੋਰ ਕੋਈ ਭੂਤ ਪ੍ਰੇਤ ਨਹੀਂ। ਆਖੋ ਸਤਨਾਮ। ਜਿਹੜਾ ਰੱਜ ਕੇ ਸ਼ਰਾਬ ਨਾਲ ਆਉਂਦਾ ਹੈ, ਘਰ ਵਾਲੀ ਨੂੰ ਕੁੱਟਦਾ ਹੈ, ਮਾਂ ਨੂੰ ਗਾਲਾਂ ਕੱਢਦਾ ਹੈ, ਪਿਓ ਨੂੰ ਧੱਕੇ ਮਾਰਦਾ ਹੈ, ਆਪਾਂ ਕਹਿ ਸਕਦੇ ਹਾਂ ਸਾਰੇ ਟੱਬਰ ਨੂੰ ਹੀ ਪ੍ਰੇਤ ਚਿੰਬੜਿਆ ਹੋਇਆ ਹੈ। ਬਸ ਜਦੋਂ ਉਹਨੂੰ ਗਿਆਨ ਹੋ ਗਿਆ, ਅਕਲ ਆ ਗਈ, ਉਹਦੇ ਅੰਦਰੋਂ ਪਸ਼ੂ ਪੁਣਾ ਪ੍ਰੇਤ ਪੁਣਾ ਖਤਮ ਹੋ ਗਿਆ, ਲੈ ਬੰਦਾ ਹੀ ਸੁਧਰ ਕੇ ਹੁਣ ਦੇਵਤਾ ਬਣ ਗਿਆ। ਸੁਧਾਰ ਹੋ ਗਿਆ, ਦੇਵਤਾ ਬਣ ਗਿਆ, ਅਕਲ ਆ ਗਈ, ਹੁਣ ਸਮਝ ਆ ਗਈ। ਤੇ ਜਿਹੜਾ ਅੰਤ ਸਮੇਂ ਤੱਕ ਰੱਬ ਨੂੰ ਹੀ ਯਾਦ ਰੱਖਦਾ ਹੈ, ਭਗਤ ਤਰਲੋਚਨ ਜੀ ਕਹਿੰਦੇ ਆ ਭਾਈ ਉਹ ਜਿਉਂਦਾ ਹੀ ਮੁਕਤ ਹੈ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਕਹਿੰਦੇ ਜਿਉਂਦਾ ਹੀ ਮੁਕਤ ਹੈ, ਉਹ ਬੰਦਾ ਜਿਉਂਦਾ ਮੁਕਤ ਹੈ ਬੰਧਨਾਂ ਤੋਂ, ਜਿਹੜਾ ਜਿਉਂਦਾ ਜਿਉਂਦਾ ਰੱਬ ਨਾਲ ਜੁੜਿਆ ਰਹਿੰਦਾ ਹੈ। ਹੁਣ ਪੜੋ।
ਅੰਤ ਕਾਲ ਨਾਰਾਇਣ ਸਿਮਰੈ, Aisi Chinta Mein Je Marey. ਭਗਤ ਤਿਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੇ ਹਿਰਦੈ ਬਸੈ।
ਬਸ ਜਿਹਦੇ ਅੰਦਰ ਰੱਬ ਵਸਿਆ ਹੋਇਆ ਹੈ, ਉਹ ਜਿਉਂਦਾ ਹੀ ਮੁਕਤ ਹੈ। ਉਹ ਜਿਉਂਦਾ ਮੁਕਤ ਹੈ ਜਿਹੜਾ ਅੰਤ ਸਮੇਂ ਤੱਕ ਰੱਬ ਨਾਲ ਜੁੜਿਆ ਰਿਹਾ, ਰੱਬ ਨੂੰ ਯਾਦ ਕਰਦਾ ਕਰਦਾ ਹੀ ਮਰ ਗਿਆ, ਉਹ ਜਿਉਂਦਾ ਵੀ ਮੁਕਤ ਹੈ, ਮਰਿਆ ਵੀ ਮੁਕਤ ਹੈ।
ਇਸ ਕਰਕੇ ਭਾਈ ਜਿਉਂਦੇ ਹੀ ਮੁਕਤ ਹੋਵੋ, ਜਿਉਂਦੇ ਹੀ ਪ੍ਰੇਤ ਪੁਣਾ ਛੱਡੋ, ਜਿਉਂਦੇ ਹੀ ਜਿਹੜੇ ਅਸੀਂ ਭੂਤ ਬਣੇ ਫਿਰਦੇ ਆ ਛੱਡੋ, ਗੁਰੂ ਤੋਂ ਗਿਆਨ ਲੈ ਕੇ ਦੇਵਤੇ ਬਣੋ। ਦੇਵਤੇ, ਦੇਵਤੇ ਪੂਜਣੇ ਨਹੀਂ, ਦੇਵਤੇ ਬਣਨਾ ਹੈ। ਦੇਵਤੇ ਪੂਜਣੇ ਨਹੀਂ, ਦੇਵਤੇ ਬਣਨਾ ਹੈ। ਗਿਆਨ ਲੈ ਕੇ, ਅਕਲ ਲੈ ਕੇ। ਬਾ ਪ੍ਰੇਤ ਨਹੀਂ ਬਣਨਾ, ਭੂਤ ਨਹੀਂ ਬਣਨਾ। ਹੋਰ ਭੂਤ ਪ੍ਰੇਤ ਪਤਾ ਨਹੀਂ ਕਿੰਨੇ ਡਰ ਪਾਏ ਐ। ਜੇ ਭੂਤ ਪ੍ਰੇਤ ਸੋਚੋ ਵੀ ਭੂਤ ਪ੍ਰੇਤ ਨਹੀਂ ਹੁੰਦੇ, ਭੂਤ ਪ੍ਰੇਤਾਂ ਨੂੰ ਖਤਮ ਕਰਨ ਵਾਲੇ ਬਾਬੇ ਆਪੇ ਹੀ ਨਹੀਂ ਹੁੰਦੇ।